ਇੱਕ ਨਾ ਪਰਸੈਪਸ਼ਨ ਕਹਿ ਲਓ ਕਿ ਬਣ ਚੁੱਕਿਆ ਜਾਂ ਉਹ ਬਣਾਇਆ ਗਿਆ ਡਾਇਰੈਕਟਰਸ ਵੱਲੋਂ, ਪ੍ਰੋਡਿਊਸਰਸ ਵੱਲੋਂ, ਕੁਝ ਐਕਟਰਸ ਵੱਲੋਂ ਕਿ ਪੰਜਾਬੀ ਸਿਨੇਮਾ ਦਾ ਮਤਲਬ ਹੈ ਕਾਮੇਡੀ।
ਹੂੰ ਹੂੰ
ਜਦ ਅਸੀਂ Comedy Zone ਤੋਂ ਅਲੱਗ ਨਿਕਲ ਕੇ ਕੁਝ ਪੇਸ਼ ਕਰ ਰਹੇ ਹਾਂ ਆਪਣੇ ਪੰਜਾਬ ਨੂੰ, ਪੰਜਾਬ ਦੇ ਦਰਸ਼ਕਾਂ ਨੂੰ, ਸੋ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਤੁਹਾਡੇ ਲਈ ਬਹੁਤ ਚੈਲੰਜਿੰਗ ਹੈ, ਸੋ ਇਸ ਦੌਰਾਨ ਕੁਝ ਔਕੜਾਂ ਵੀ ਆਈਆਂ?
ਨਹੀਂ, ਉਹ ਪਤਾ ਕੀ ਚੱਕਰ ਆ ਅਸਲ 'ਚ, ਜਦੋਂ ਆਪਣਾ ਸਿਨੇਮਾ ਸ਼ੁਰੂ, ਬੇਸਿਕਲੀ ਆਪਣੇ ਸਿਨੇਮੇ ਦੀ ਉਮਰ ਬਹੁਤ ਛੋਟੀ ਆ। ਮੈਂ ਪਰਸਨਲੀ ਇਹ ਮੰਨਦਾ, ਆਪਣਾ ਸਿਨੇਮਾ ਹੈਗਾ ਬਾਈ ਤੇਈ ਸਾਲ ਪੁਰਾਣਾ, that's it.
ਹੂੰ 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 ਹਾਂ ਰਾਈਟ,
ਜੇ ਸ਼ੁਰੂ ਕਰੀਏ ਹਰਭਜਨ ਮਾਨ ਸਾਹਿਬ ਤੋਂ, ਉਸ ਤੋਂ ਪਹਿਲਾਂ ਸੀ ਬਣੀਆਂ ਸੀ ਫਿਲਮਾਂ,
ਮਤਲਬ ਰਿਵਾਈਵ ਹੋਇਆ ਜਗ ਜਿਉਂਦਿਆਂ ਦੇ ਮੇਲੇ ਤੋਂ, ਅਸੀਂ ਕਹਿ ਲਈਏ ਰਿਵਾਈਵ ਹੋਇਆ ਜੀ, ਜੀ ਆਇਆਂ ਨੂੰ ਤੋਂ, ਯਾ।
ਹਾਂ ਜੀ ਆਇਆਂ ਨੂੰ ਤੋਂ, ਜੀ ਆਇਆਂ ਨੂੰ ਤੋਂ। ਤੇ ਉਸ ਤੋਂ ਪਹਿਲਾਂ ਫਿਲਮਾਂ ਬਣ, ਚੰਨ ਪਰਦੇਸੀ, ਲੌਂਗ ਦਾ ਲਿਸ਼ਕਾਰਾ, ਵੱਡੀਆਂ ਫਿਲਮਾਂ ਬਣੀਆਂ ਨੋ ਡਾਊਟ, ਪਰ ਉਹ ਥੋੜੇ ਟਾਈਮ ਲਈ ਬਣੀਆਂ, ਉਸ ਤੋਂ ਬਾਅਦ ਬੰਦ ਹੋ ਗਿਆ ਸੀ। ਤੇ ਉਹਦੇ 'ਚ ਨਾ ਜ਼ਿਆਦਾਤਰ ਟੈਕਨੀਸ਼ੀਅਨਸ ਜਾਂ ਆਰਟਿਸਟ ਜਿਹੜੇ ਹੁੰਦੇ ਸੀ ਉਹ ਬੰਬੇ ਦੇ ਹੁੰਦੇ ਸੀ, ਪੰਜਾਬ ਦੇ ਨਹੀਂ ਸੀ ਹੁੰਦੇ।
ਹੂੰ ਨਹੀਂ।
ਪੰਜਾਬ ਦੇ ਸਿਰਫ ਫੇਸ ਹੁੰਦੇ ਸੀ ਇੱਕ ਦੋ।
ਹੂੰ
ਇਹਦਾ ਮਤਲਬ ਆਪਾਂ ਵੀਹ ਵੀਹ ਬਾਈ ਸਾਲ ਪੁਰਾਣੇ ਹੋਏ ਹਰਭਜਨ ਮਾਨ ਸਾਹਿਬ ਹੋਣਾ ਤੋਂ ਸ਼ੁਰੂ ਕਰੀਏ, ਉਦੋਂ ਵੀ ਇੰਨੀ ਸਪੀਡ ਨਹੀਂ ਸੀ ਹੁੰਦੀ ਫਿਲਮਾਂ ਦੀ, ਨਾ ਥੀਏਟਰਸ ਹੁੰਦੇ ਸੀ।
ਹੂੰ ਹੂੰ
ਉਸ ਤੋਂ ਬਾਅਦ ਆਪਣਾ ਨੈਕਸਟ ਪੜਾਅ ਆਉਂਦਾ ਕੈਰੀ ਔਨ ਜੱਟਾ ਵੇਲੇ,
ਯੈਸ,
ਜਦੋਂ ਇੱਕ ਮੇਜਰ ਹਿੱਟ ਹੋਈ ਫਿਲਮ ਕਮਰਸ਼ੀਅਲੀ ਪ੍ਰੋਪਰ, ਉਹ ਫਿਲਮ ਦਾ ਜਨਰ ਸੀ ਕਾਮੇਡੀ ਫਿਲਮ।
ਟਰੂ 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 ਹਾਂਜੀ।
ਉਸ ਤੋਂ ਬਾਅਦ ਰੈਪੀਟੀਸ਼ਨ ਚ ਕਿੰਨੀਆਂ ਆਈਆਂ ਜਿਹੜੀਆਂ ਹਿੱਟ ਵੀ ਹੋਈਆਂ, ਚੱਲੀਆਂ ਵੀ। ਇਸ ਕਰਕੇ ਸਾਨੂੰ ਇਦਾਂ ਲੱਗਦਾ ਕਿ ਹਾਂ ਸਾਡਾ ਜਿਹੜਾ ਸਿਨੇਮਾ ਉਹ ਕਾਮੇਡੀ ਦਾ ਸਿਨੇਮਾ, ਕਿਉਂਕਿ ਉਹ ਹੈ ਹੀ ਦਸ ਕੁ ਸਾਲ ਪੁਰਾਣੀ ਗੱਲ, ਜਿੱਥੇ ਆਪਾਂ ਹੁਣ ਖੜੇ ਹਾਂ, ਦਸ ਨਹੀਂ ਤਾਂ ਬਾਰਾਂ ਤੇਰਾਂ ਸਾਲ ਪੁਰਾਣੀ ਗੱਲ, ਉਸ ਤੋਂ ਬਾਹਲੀ ਪੁਰਾਣੀ ਤਾਂ ਹੈ ਨਹੀਂ।
ਹੂੰ ਹੂੰ ਹੂੰ
ਸੋ ਉਹ ਛਾਪ ਸਾਡੇ ਤੋਂ ਛੁੱਟਣ 'ਚ ਵੀ ਟਾਈਮ ਲੱਗਣਾ ਜੇ।
ਹੂੰ
ਬਟ ਉਹ ਜੇ ਆਪਾਂ ਇਹ ਗੱਲ ਕਰੀਏ ਵੀ ਉਹ ਇੱਕ ਸ਼ੋਰ ਸ਼ਾਟ ਫਾਰਮੂਲਾ, ਤਾਂ ਉਹ ਵੀ ਸੱਚ ਨਹੀਂ ਹੈਗਾ।
ਹੂੰ ਬਟ ਜਿਹੜਾ ਦਰਸ਼ਕ ਹੈ, ਜਿਹੜਾ ਵਿਊਅਰ ਹੈ, ਉਹ ਇਦਾਂ ਨਹੀਂ ਸੋਚਦਾ ਨਾ ਕਿ ਪੰਜਾਬੀ ਸਿਨੇਮਾ ਕਾਮੇਡੀ ਜ਼ੋਨਰ ਹੈ।
ਨਹੀਂ ਜਾਂਦੇ ਜੀ ਦੇਖਣ,
ਉਹ ਨਹੀਂ ਚਾਹੁੰਦਾ, ਉਹ ਸਿਨੇਮੈਟਿਕ ਦੇਖਣਾ ਚਾਹੁੰਦਾ ਹੈ, ਉਹ ਡਾਕੂਮੈਂਟਰੀਜ਼ ਦੇਖਣਾ ਚਾਹੁੰਦਾ, ਉਹ ਰੀਅਲ ਇਸ਼ੂਜ਼ ਵੇਖਣਾ ਚਾਹੁੰਦਾ ਹੈ।
ਨਹੀਂ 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 ਹੈਗਾ। ਹੁਣ ਤਾਂ ਦੇਖ ਰਹੇ ਆ, ਸਭ ਕੁਝ ਦੇਖ ਰਹੇ ਆ ਪੰਜਾਬੀ ਪੰਜਾਬੀ ਜਿਹੜੇ ਵਿਊਅਰਸ ਨੇ ਹੁਣ ਤਾਂ ਛੱਡ ਹੀ ਕੁਝ ਨਹੀਂ ਰਹੇ, O T T ਤੇ ਸਭ ਕੁਝ ਦੇਖ ਰਹੇ ਆ।
ਯਾ yes
ਤੇ ਇਹ ਈਵਨ ਚਾਹੇ ਹੁਣ ਪਤਾ ਨਹੀਂ ਇਹ ਝੂਠ ਆ ਜਿਹੜਾ ਅਸੀਂ ਆਪਣੇ ਆਪ ਨੂੰ ਕਹਿੰਦੇ ਆ ਐਜ਼ ਮੇਕਰਸ, ਐਜ਼ ਇੰਡਸਟਰੀ ਆਪਣੇ ਆਪ ਨੂੰ ਕਹਿੰਦੇ ਆ ਕਿ ਹਾਂ ਕਾਮੇਡੀ ਚੱਲਦੀ ਆ।
yes
ਜੇ ਅਸੀਂ ਸਟੈਟਸ ਕੱਢ ਕੇ ਬੈਠ ਜਾਈਏ ਨਾ, ਤਾਂ ਜੇ ਸਾਲ ਦੀਆਂ ਪੰਜਾਹ ਸੱਠ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਜੇ ਸੱਠ ਫਿਲਮਾਂ ਰਿਲੀਜ਼ ਹੁੰਦੀਆਂ ਨੇ ਤਾਂ ਪਚਵੰਜਾ ਕਾਮੇਡੀ ਹੁੰਦੀਆਂ ਨੇ, ਤੇ ਪਚਵੰਜਾ ਚੋਂ ਦੋ ਚੱਲਦੀਆਂ ਨੇ, ਠੀਕ ਹੈ।
ਹਮ ਵੈਰੀ ਟਰੂ, very true,
ਤੇ ਜੇ ਪੰਜ ਫਿਲਮਾਂ ਹੋਰ ਜਨਰ ਦੀਆਂ ਆਉਂਦੀਆਂ ਨੇ, ਪੰਜਾਂ ਚੋਂ ਵੀ ਦੋ ਚੱਲਦੀਆਂ ਨੇ, ਤੇ ਫਿਰ ਰੇਸ਼ੀਓ ਤਾਂ ਉੱਥੇ ਹੀ ਆ ਗਈ, ਹਨਾ, ਰੇਸ਼ੀਓ ਤਾਂ ਉੱਥੇ ਹੀ ਆ ਗਈ।
ਟਰੂ. ਸੱਤ ਅੱਠ ਦੀ।
ਵੱਧ ਉਹ ਬਸ ਕੁਆਂਟੀਟੀ ਵੱਧ ਚ ਬਣ ਰਹੀਆਂ ਨੇ, ਕਿਉਂਕਿ ਉਹ ਪ੍ਰੋਡਿਊਸਰਸ ਨਹੀਂ ਬਣਾ ਰਹੇ, ਉਹ ਫਾਈਨੈਂਸਰਸ ਬਣਾ ਬਣਾ ਰਹੇ ਆ ਫਿਲਮਾਂ। ਜਿਹੜੇ ਫਾਈਨੈਂਸਰਸ ਐਨ ਆਰ ਆਈ ਨੇ, ਜਿਹੜੇ ਫਾਈਨੈਂਸਰਸ ਰੀਅਲ ਐਸਟੇਟ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਹੋਰ ਪਤਾ ਨਹੀਂ ਇਸ ਇੰਡਸਟਰੀ ਬਾਰੇ, ਉਹਨਾਂ ਨੂੰ ਸਿਰਫ ਇਹ ਪਤਾ ਵੀ ਕਾਮੇਡੀ ਫਿਲਮਾਂ ਚੱਲਦੀਆਂ ਹੁੰਦੀਆਂ ਨੇ, ਕਾਮੇਡੀ ਫਿਲਮਾਂ ਚੱਲਦੀਆਂ ਹੁੰਦੀਆਂ ਨੇ।
ਬਟ ਹਰਦੀਪ, ਪੈਸਾ ਤਾਂ ਡਾਇਰੈਕਟਰਸ ਲਗਵਾ ਰਹੇ ਹੈ ਨਾ, ਪੈਸਾ ਤਾਂ ਰਾਈਟਰਸ ਵੀ ਲਗਵਾ ਰਹੇ ਹੈ ਨਾ, ਦੇ ਨੀਡ ਫਾਈਨੈਂਸਰਸ।
ਹਾਂ ਤੇ ਫਿਰ ਕੀ ਹੋ ਗਿਆ, ਸੋ ਵਾਟ, ਵਧੀਆ ਗੱਲ ਆ, ਚੰਗੀ ਗੱਲ ਆ, ਫਿਲਮਾਂ ਬਣਨ, ਵੱਧ ਤੋਂ ਵੱਧ ਫਿਲਮਾਂ ਬਣਨ। ਮੈਂ ਤਾਂ ਕਹਿੰਦਾ ਜੇ ਸੌ ਬਣਦੀਆਂ, ਦੋ ਸੌ ਬਣਨ, ਤਿੰਨ ਸੌ ਬਣਨ।
ਹਾਂ ਹਾਂ
ਜਿਹੜਾ ਰੁਜ਼ਗਾਰ ਆ ਸੈੱਟ ਤੇ, ਸੌ ਡੇਢ ਸੌ ਬੰਦੇ ਦਾ ਰੁਜ਼ਗਾਰ ਆ।
ਹਾਂ
ਠੀਕ ਆ, ਹੁਣ ਦੁਨੀਆ ਕੋਲ ਪੈਸੇ ਹੀ ਇੰਨਾ ਸਿੱਟਣ ਨੂੰ, ਸੋ ਕਾਲਡ ਫਾਈਨੈਂਸਰਸ ਇੰਨੇ ਜ਼ਿਆਦਾ ਨੇ, ਉਹਨਾਂ ਕੋਲ ਪੈਸਾ ਇੰਨਾ ਜ਼ਿਆਦਾ, ਤੇ ਊਂ ਵੀ ਤਾਂ ਕਿਸੇ ਖੂਹ 'ਚ ਸਿੱਟਣਾ ਹੀ ਆ।
ਹਾਂ ਹਾਂ
ਉਹਦੇ ਨਾਲੋਂ ਚੰਗਾ ਸਾਡੇ ਸਪੌਟ ਬॉय, ਸਾਡੇ ਲਾਈਟਮੈਨ, ਸਾਡੇ ਕੈਮਰਾਮੈਨ, ਸਾਡੇ ਟੈਕਨੀਸ਼ੀਅਨਸ, ਉਹਨਾਂ ਨੂੰ ਪੇ ਕਰਦੇ ਆ, ਵਧੀਆ ਗੱਲ ਆ।
ਹਾਂ
ਉਸ ਤੋਂ ਬਾਅਦ ਫਿਲਮ ਦਾ ਕੀ ਬਣਦਾ, ਕੀ ਨਹੀਂ ਬਣਦਾ, that's separate.
ਹਾਂ
ਫਿਲਮਾਂ ਵੱਧ ਤੋਂ ਵੱਧ ਬਣਨੀਆਂ ਚਾਹੀਦੀਆਂ ਨੇ, but at the end of the day ਚੰਗੀਆਂ ਹੀ ਚੱਲਣੀਆਂ ਨੇ।
ਹਾਂ ਯੈਸ
ਤੇ ਉਹ ਇੱਕ ਫਾਈਨੈਂਸਰ ਆਊਗਾ, ਉਹ ਫਾਈਨੈਂਸਰ ਮੁੜ ਜਾਊਗਾ, ਫਿਰ ਨੈਕਸਟ ਆ ਜਾਊਗਾ, ਫਿਰ ਨੈਕਸਟ ਮੁੜ ਜਾਊਗਾ।
ਹਾਂ ਹਾਂ
ਪਰ ਜੇ ਉਹਦੇ 'ਚ ਅਸੀਂ ਥੋੜਾ ਜ਼ੋਰ ਲਾ ਲਈਏ ਤੇ ਚੰਗੀ ਕੰਟੈਂਟ ਵਾਲੀ ਫਿਲਮ ਚਲਾ ਲਈਏ, ਹਿੱਟ ਕਰ ਦਈਏ।
ਹਾਂ